ਆਪਣ ਕੰਨੀ ਸੋਏ, ਨਿਤ ਨ।
ਥਰਮਲ ਪਲਾਂਟ ਰੂਪਨਗਰ ਦੇ ਸਾਬਕਾ ਐਸਡੀਓ ਤੇ ਸਤਲੁਜ ਪ੍ਰੈਸ ਕਲੱਬ ਰੂਪਨਗਰ ਦੇ ਮੈਂਬਰ ਪਰਮਜੀਤ ਸਿੰਘ ਸਰਾ ਦੇ ਨੌਜਵਾਨ ਪੁੱਤਰ ਦਵਿੰਦਰ ਸਿੰਘ ਬੋਨੀ ਨਮਿਤ ਅੰਤਮ ਅਰਦਾਸ ਤੇ ਪਾਠ ਦੇ ਭੋਗ ਗੁਰਦੁਆਰਾ ਸਿੰਘ ਸਭਾ ਗੋਬਿੰਦ ਵੈਲੀ ਵਿਖੇ ਪਾਏ ਗਏ। ਰਾਗੀ ਜਥੇ ਵੱਲੋਂ ਵੈਰਾਗਮਈ ਕੀਰਤਨ ਕੀਤਾ ਗਿਆ ਤੇ ਇਸ ਮੌਕੇ ਰੂਪਨਗਰ ਦੇ ਵਿਧਾਇਕ ਐਡਵੋਕੇਟ ਦਿਨੇਸ਼ ਚੱਢਾ ਤੇ ਕਾਂਗਰਸ ਦੇ ਪੰਜਾਬ ਬੁਲਾਰੇ ਸੁਖਦੇਵ ਸਿੰਘ, ਕੌਂਸਲਰ ਅਮਰਿੰਦਰ ਸਿੰਘ ਬਾਵਾ ਸਮੇਤ ਇਲਾਕੇ ਦੇ ਧਾਰਮਿਕ, ਸਮਾਜਿਕ ਤੇ ਰਾਜਨੀਤਿਕ ਸੰਗਠਨਾਂ ਦੇ ਨੁਮਾਇੰਦੇ ਤੇ ਥਰਮਲ ਪਲਾਂਟ ਰੂਪਨਗਰ ਦੇ ਅਧਿਕਾਰੀ ਤੇ ਮੁਲਾਜ਼ਮ ਨੌਜਵਾਨ ਨੂੰ ਸ਼ਰਧਾਂਜਲੀ ਦੇਣ ਪਹੁੰਚੇ ਨੇ। ਵਿਧਾਇਕ ਐਡਵੋਕੇਟ ਦਿਨੇਸ਼ ਚੱਢਾ ਨੇ ਇੱਥੇ ਦੁੱਖ ਦਾ ਪ੍ਰਗਟਾਵਾ ਕੀਤਾ ਤੇ ਇਸ ਮੌਕੇ ਸਤਲੁਜ ਪ੍ਰੈਸ ਕਲੱਬ ਰੂਪਨਗਰ ਦੇ ਪ੍ਰਧਾਨ ਸਰਬਜੀਤ ਸਿੰਘ, ਜਨਰਲ ਸਕੱਤਰ ਤੇ ਆਰ ਟੀਵੀ ਰੋਪੜ ਵਨ ਦੇ ਮਾਲਕ ਸ਼ਮਸ਼ੇਰ ਸਿੰਘ ਬੱਗਾ, ਸੀਨੀਅਰ ਮੀਤ ਪ੍ਰਧਾਨ ਅਵਤਾਰ ਸਿੰਘ ਕੰਬੋਜ, ਸੀਨੀਅਰ ਪੱਤਰਕਾਰ ਅਮਰ ਸ਼ਰਮਾ, ਕੈਸ਼ੀਅਰ ਦਰਸ਼ਨ ਸਿੰਘ ਗਰੇਵਾਲ ਤੇ ਪ੍ਰੈਸ ਸਕੱਤਰ ਸੋਮਰਾਜ ਸ਼ਰਮਾ, ਪੱਤਰਕਾਰ ਧਰੁਵ ਨਾਰੰਗ, ਪੱਤਰਕਾਰ ਗੁਰਮੀਤ ਸਿੰਘ ਟੋਨੀ ਤੇ ਇਸ ਦੇ ਨਾਲ ਬਲਜੀਤ ਸਿੰਘ ਫਿੱਡੀਆ, ਅਨਿਲ ਸ਼ਰਮਾ, ਪ੍ਰੋਫੈਸਰ ਨਿਰਮਲ ਸਿੰਘ ਬਰਾੜ ਸਮੇਤ ਵੱਡੀ ਗਿਣਤੀ ਦੇ ਵਿੱਚ ਇਲਾਕੇ ਦੇ ਲੋਕ ਤੇ ਰਿਸ਼ਤੇਦਾਰ ਮੌਜੂਦ ਰਹੇ ਨੇ, ਜਿਨ੍ਹਾਂ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦਾ ਹੌਸਲਾ ਵਧਾਇਆ ਤੇ ਨੌਜਵਾਨ ਨੂੰ ਸ਼ਰਧਾਂਜਲੀ ਦਿੱਤੀ ਹੈ।
ਕੀ ਨਾ ਸੁਣੇਹੀ ਗੋਰੀਏ, ਆਪਣ ਕੰਨੀ ਸੋਏ, ਨਿਤ ਨ ਪਈਆ ਹੋਏ। ਡੋਮਣੀ ਰੋਵਾ ਨੀਣੀ ਪਾ, ਰੋਵਾ ਨੀਣੀ ਪਾ, ਸਜਣ ਮੇਰੇ ਰੰਗਲੇ, ਜਾਏ ਸੁਤੇ ਨੀਰਾ, ਜਾਏ ਸੁਤੇ ਨੀਰਾ। ਜਾਣ ਬਿਰਤੀ ਸੰਨ ਗੁਣਾ ਗਵਾਈ ਗੰਠੜੀ, ਅਵਗਣ ਚੱਲੀ ਬੰਨ, ਗੁਣਾ ਗਵਾਈ ਗੰਠੜੀ, ਅਵਗਣ ਚੱਲੀ ਬੰਨ ਮਣੀ ਰੋਵਾ ਝੀਣੀ ਬਾ ਹੰਬੀ ਬੰਜਾ ਮਣੀ ਜਾਏ ਸੁਤੇ ਸੱਜਣ ਮੇਰੇ ਰੰਗ ਲੈ ਜਾਏ ਸੁਤੇ ਦੀ ਰਾਣ ਵੀ ਵਜਾ ਡੁੰਮਣੀ ਰੋਆ ਝੀਣੀ ਵਾਣ ਕਿ ਜਿਹੜੇ ਆਪਣਾ ਆਤਮਿਕ ਜੀਵਨ ਲੁਟਾ ਰਹੀ ਹੈ, ਉਸ ਦੇ ਗੁਣਾਂ ਨੂੰ ਸੰਨ ਲੱਗ ਰਹੀ ਹੈ, ਰੋਕ ਲੱਗ ਰਹੀ ਹੈ, ਭਾਵ ਕਿ ਅਮੋਲ ਸਵਾਸਾਂ ਦੀ। ਸਰਦਾਰ ਬਘੇਲ ਸਿੰਘ ਜੀ ਦੇ ਬੇਟੇ ਉਹ ਵੀ ਆਏ ਨੇ।
ਥਰਮਲ ਪਲਾਂਟ ਰੂਪਨਗਰ ਦੇ ਸਾਬਕਾ ਐਸਡੀਓ ਤੇ ਸਤਲੁਜ ਪ੍ਰੈਸ।